ਕਿਸੇ ਨੇ ਸਾਂਭ ਨਾ ਕੀਤੀ ਤੇ ਚੰਗੀ ਸੇਵਾ ਕੋਈ ਕਰਦੇ ਤੇ 10 ਵੀ ਚਵਾਈ ਜਾਵੇ, ਪਰ ਜਿੱਦਾਂ ਦੀ ਹਵਾਨੇ ਦੀ ਬਣਤਰ ਆ, 8-9 ਲੀਟਰ ਤੋਂ ਕੀ ਘੱਟ ਦਊਗੀ।
ਹਾਂ। ਜੀ। ਜੀ,
ਅਗਲੇ ਸੂਏ ਵਾਧੇ ਦੀ ਆ, ਅਗਲੇ ਸੂਏ 80 ਦੀ ਹੈਗੀ ਆ, ਕਿਉਂਕਿ ਚੰਗਾ ਵੀਰ ਕੋਈ ਸਾਂਭ ਵਾਲਾ ਲੈ ਜੇ, ਕਿਉਂਕਿ 58,000 ਰੁਪਏ ਚੋਂ ਆਪਾਂ ਜਿੰਨਾ ਦਿਲ ਖੁਸ਼ ਕਰਕੇ ਕਰ ਦਾਂਗੇ ਛੋਟ।
ਅਗਲੇ ਸੂਏ ਵਾਲੇ ਜੀ। ਜੀ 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 ਕਰ ਦੋਗੇ ਨਾ? ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਆ। ਵੀਰ ਨੇ ਇੱਕ ਝੋਟੀ ਸੇਲ ਕਰਨੀ ਆ। ਝੋਟੀ ਦਾ ਪਹਿਲਾ ਸੂਆ, ਅੱਖ ਇਹਦੀ ਨੀਲੀ ਰਾਵੀ ਵਾਲੀ ਆ, ਬਾਕੀ ਪੂਛ ਤੋਂ ਵੀ ਹੈ, ਹੋਰ ਨਿਸ਼ਾਨੀ ਕੋਈ ਨਹੀਂ ਹੈਗੀ। ਇਹ ਆ ਕਿ ਤੁਸੀਂ ਇਹ ਸਮਝੋਗੇ ਥੋੜੀ ਜਿਹੀ ਕ੍ਰਾਸ ਪੰਜੇ 'ਚ ਆ ਜਾਂਦੀ ਆ। ਸੋਹਣੀ ਝੋਟੀ ਆ, ਪਹਿਲਾ ਸੂਆ ਵਾ। ਆਪਾਂ ਇਹਦੀ ਜਾਣਕਾਰੀ ਵੀਰ ਕੋਲ ਲਵਾਂਗੇ ਤੇ ਆਪਾਂ ਵੀਰ ਨਾਲ ਗੱਲਬਾਤ ਵੀ ਕਰਾਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਜਿਹੜਾ ਸੂਆ ਸਵਾਇਆ ਡੰਗਰ ਹੁੰਦਾ, ਕਿਸੇ ਵੀ ਚੈਨਲ ਤੋਂ ਕਿਸੇ ਵੀਡੀਓ ਤੋਂ ਜਦੋਂ ਵੀ ਖਰੀਦਣਾ ਹੋਵੇ, ਉਹਨੂੰ ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਤੁਹਾਡੇ ਸ਼ੇਅਰ ਨਹੀਂ ਰੁਕਣੇ ਚਾਹੀਦੇ ਤੇ ਆਪਾਂ ਡੰਗਰ ਨਹੀਂ ਮੁੱਕਣ ਦੇਣੇ ਜੀ। ਵੀਡੀਓ ਆਉਂਦੀ ਰਹੂਗੀ ਰੋਜ਼, 1 2 3 ਵੀਡੀਓ ਆਉਂਦੀਆਂ ਰਹਿਣਗੀਆਂ ਜੀ। ਗੱਲਬਾਤ ਕਰਾਉਂਦੇ ਆ ਵੀਰ ਨਾਲ ਤੇ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਭਾਜੀ। ਵਧੀਆ ਜੀ ਵਧੀਆ।
ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਮੇਰੇ ਭੈਣ ਭਰਾਵਾਂ ਨੂੰ, ਛੋਟਿਆਂ ਨੂੰ, ਵੱਡਿਆਂ ਨੂੰ, ਜਿੰਨੇ ਪਿਆਰ ਬਖਸ਼ਦੇ ਆ ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਛੋਟਿਆਂ ਨੂੰ, ਵੱਡਿਆਂ ਨੂੰ, ਬਾਹਰ ਵਾਲਿਆਂ ਨੂੰ।
ਠੀਕ ਹੈ ਜੀ। ਤੇ ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਨਾਮ ਮੇਰਾ ਸੋਨੀ ਆ, ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਬਕਾਲਾ।
ਹਾਂਜੀ ਜੀ,
ਮੋਬਾਈਲ ਨੰਬਰ 9815547787।
ਠੀਕ ਹੈ ਜੀ।
ਹਾਂਜੀ, ਇੱਕ ਹੀ ਝੋਟੀ ਸੇਲ ਕਰਨੀ ਆ, ਪਹਿਲਾ ਸੂਆ ਵਾ।
ਇੱਕ ਹੀ ਝੋਟੀ ਸੇਲ ਕਰਨੀ ਹੈ? ਅੱਛਾ ਜੀ।
ਤੇ ਇੱਕ ਬੇਨਤੀ ਆ ਵੀਰਾਂ ਨੂੰ, ਕਿਤੇ ਵੀ ਕਿਸੇ ਵੀਡੀਓ ਤੋਂ ਵੀ ਆਪਾਂ ਡੰਗਰ ਖਰੀਦਦੇ ਆ ਜਾਂ ਕੁਛ ਵੀ ਆ, ਸਾਈ ਆ ਜਿਹੜੀ ਪੁੱਛ ਕੇ ਪਾਇਆ ਕਰੋ, ਕਿਉਂਕਿ ਜਦੋਂ ਮੰਨ ਲਓ 10-10 15-15 ਡੰਗਰ ਜਾਂ ਵੀਰਾਂ ਨੇ ਪਾਏ ਹੁੰਦੇ ਆ, ਤੇ ਜਦੋਂ ਤੁਸੀਂ ਸਾਈ 1000 2000 ਅਗਲੇ ਦਿਨ ਕਹਿ ਦਿੰਦੇ ਉਧਾਰ ਕਰ ਲਓ ਜਾਂ ਸਾਡੇ ਕੋਲ ਪੈਸੇ ਨਹੀਂ ਬਣੇ, ਤੇ ਪਹਿਲਾਂ ਹੀ ਮੰਨ ਲਓ ਇਹ ਚੀਜ਼ ਮੰਨ ਲਓ ਵੀ ਸੋਚ ਸਮਝ ਕੇ ਪਾਇਆ ਕਰੋ ਸਾਈ, ਕਿਉਂਕਿ ਆਪਾਂ ਜਦੋਂ ਹੁਣ ਡੰਗਰ ਜਦੋਂ ਸਾਈ ਪੈ ਜਾਂਦੀ ਇਹੋ ਕਹਿਣਾ ਵਿਕ ਗਿਆ ਵਿਕ ਗਿਆ, ਅਗਲੇ ਦਿਨ ਜਾ ਕੇ ਤੇ ਤੁਸੀਂ ਆਹ ਗੱਲ ਕਹਿ ਦਿੰਦੇ ਹੋ ਸਾਡੇ ਕੋਲ ਪੈਸੇ ਨਹੀਂ ਹੋਏ ਜਾਂ ਸਾਡੇ ਕੋਲ ਪੈਸੇ ਘੱਟ ਆ।
ਹਾਂਜੀ ਜੀ, ਜੀ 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 ਜੀ
ਇਹ ਬੇਨਤੀ ਮੰਨ ਲਓ ਵੀ ਪਹਿਲਾਂ ਪਤਾ ਤੇ ਹੁੰਦਾ ਵੀ ਇੰਨੇ ਪੈਸਿਆਂ ਦੀ ਆਪਾਂ ਨੂੰ ਮਿਲਣੀ ਆ, ਤੇ ਪਹਿਲਾਂ ਇੰਤਜ਼ਾਮ ਕਰਕੇ ਤੇ ਫੇਰ ਸਾਈ ਪਾਇਆ ਕਰੋ।
ਹਾਂਜੀ, ਫੇਰ ਹੀ ਸੌਦਾ ਕਰੋ। ਠੀਕ ਹੈ ਜੀ।
ਨਾਲੇ ਤੇ ਆਪਣਾ 1000 2000 ਗਵਾਉਣੇ ਆ ਤੇ ਨਾਲੇ ਅਗਲੇ ਦਾ ਡੰਗਰ, ਕਿਉਂਕਿ ਅਗਲੇ ਨੇ ਸਾਰਾ ਦਿਨ ਲਾਇਆ ਹੁੰਦਾ, ਜਿਵੇਂ 10-15 ਡੰਗਰ ਤਿਆਰ ਕਰੀਦੇ ਆ ਨਾ, ਤੇ ਅਗਲੇ ਦਾ ਸਾਰਾ ਹੀ ਉਹ ਦੋ ਤਿੰਨਾਂ ਬੰਦਿਆਂ ਨੇ ਡੰਗਰ ਨਵਾ ਧਵਾ ਕੇ, ਕਿਉਂਕਿ ਵੀਡੀਓ ਤੇ ਡੰਗਰ ਜਿਹੜਾ ਪਾਉਂਦਾ ਕੋਈ ਵੀ ਵੀਰ ਨਵਾ ਧਵਾ ਕੇ ਸੋਹਣਾ ਲੱਗੇ।
ਜੀ। ਜੀ,
ਤੇ ਇਹ ਬੇਨਤੀ ਨੂੰ ਕਬੂਲ ਕਰਿਓ, ਇਹ ਬੇਨਤੀ ਹੀ ਨਹੀਂ।
ਠੀਕ ਹੈ ਜੀ। ਠੀਕ, ਦਿਖਾਈਏ ਭਾਜੀ ਝੋਟੀ ਫਿਰ।
ਝੋਟੀ ਵੀਰ ਪਹਿਲਾ ਸੂਆ ਵਾ ਜੇ,
ਹਾਂਜੀ ਠੀਕ ਆ।
ਦਿਨ 5 ਤੋਂ 7 ਦਿਨ ਲੈ ਜੇ, 5 ਲੈ ਜੇ, 7 ਦਿਨ ਲੈ ਜੇ।
5 ਤੋਂ 7 ਦਿਨ। ਠੀਕ ਆ।
ਤੇ ਬਾਕੀ ਇਹ ਆ ਵੀ ਥਣ ਥੁਣ ਸੋਹਣਾ ਲੱਗਾ, ਹੱਥ ਦੀ ਚਵਾਈ ਵਾਲਾ ਥਣ ਲੱਗਾ ਵਾ।
ਆਹ ਵੇਖੋ ਥਣਾਂ ਦੀ ਕੁਆਲਿਟੀ, ਗੈਪ ਵੀ ਚੰਗਾ।
ਗੈਪ ਵੀ ਚੰਗਾ ਵਾ।
ਠੀਕ ਆ ਜੀ।
ਅਗਲੇ ਥਣ ਦਾ ਵੀ ਮੰਨ ਲਓ ਗੈਪ, ਅਗਲੇ ਤੋਂ ਅਗਲੇ ਦਾ ਥਣ ਤੇ ਪਿੱਛੇ ਵੀ ਗੈਪ ਠੀਕ ਆ।
ਹਾਂਜੀ, ਠੀਕ ਆ।
ਤੇ ਬਾਕੀ ਆਪਾਂ ਮੁੱਲ ਉਹ ਕਰ ਦੇਣਾ ਵਾ ਬਿਲਕੁਲ ਜਾਇਜ਼।
ਹਾਂਜੀ, ਬਾਕੀ ਹਵਾਨਾ ਜਿਹੜਾ ਵਾ ਅੱਖਾਂ ਲੱਗੀਆਂ ਦੇ ਜਿਹੜੇ ਬਟਨ ਕਹਿ ਦਿੰਦੇ ਕਈ, ਆਹ ਵੇਖੋ ਜੀ, ਤੇ ਜਿੱਦਣ ਤਿਆਰ ਹੋਈ ਉਦਣ ਪੂਰੇ ਦਿਖਾਊਗੀ ਜੀ।
ਅੱਖਾਂ ਲੱਗੀਆਂ ਤੇ ਬਟਨ ਲੱਗੇ ਆ।
ਜਦੋਂ
ਤੇ ਇਹ ਵੀਰਾਂ ਦੇ ਮੰਨ ਲਓ ਵੀ ਇੱਕ ਬਾਈਟ ਵਾਲੀ ਆ, ਘੱਟ ਮੁੱਲ ਵਾਲੀ ਆ, ਨਹੀਂ ਜਾਇਜ਼ ਮੁੱਲ ਵਾਲੀ ਆ, ਨਹੀਂ ਤਾਂ ਲੱਖ ਤੋਂ ਥੱਲੇ ਹੁਣ ਮੰਨ ਲਓ ਕੋਈ ਵੀ ਨਹੀਂ।
ਹਾਂਜੀ, ਬਿਲਕੁਲ ਜਾਇਜ਼ ਮੁੱਲ, ਮੱਝ ਨਹੀਂ ਲੱਭਦੀ।
ਮੰਨ ਲਓ ਸੂਇਆਂ 'ਚ ਵੀ ਆ ਭਾਵੇਂ, ਤੇ ਉਹ ਵੀ 70-80 ਹਜ਼ਾਰ ਤੋਂ ਘੱਟ ਨਹੀਂ ਮਿਲਦੀ।
ਠੀਕ ਠੀਕ ਹੈ, ਤੋਰੀਏ ਵੀਰ ਜੀ ਇਹਨੂੰ।
ਆਪਾਂ ਤੋਰਦੇ ਆ। ਬਾਕੀ ਘਰ ਚੋਂ ਮੱਝ ਲਈ ਆ, ਕੋਈ ਇਹ ਨਹੀਂ ਆ ਵੀ
ਆਹ ਵੇਖੋ ਜੀ। ਜੀ, ਥੋੜਾ ਇਹ ਆ ਕਿ ਝੱਬੂ ਦਾ ਲੱਗਦਾ ਔਲ ਕਰਦੀ ਆ।
ਹਾਂ ਹਾਂ ਝੱਬੂ ਤੋਂ ਹੀ ਔਲ ਕਰਦੀ ਆ ਥੋੜੀ ਜੀ।
ਠੀਕ ਆ।
ਤੇ ਬਾਕੀ ਇਹ ਆ ਵੀ ਵੀਰ ਤੇ ਨਾ ਇਦਾਂ ਹੀ ਥੱਲੇ ਬਹਿ ਜਾਂਦਾ ਜਿਹਦੇ ਕੋਲ ਲਈ ਸੀ, ਤੇ ਆਪਾਂ ਕੋਲ ਜੇ ਕੱਲ ਦੀ ਆਈ ਆ ਤੇ ਥੋੜਾ ਜਿਹਾ ਮੰਨ ਲਓ ਡਰਦੀ ਵੀ ਆ।
ਅੱਛਾ, ਠੀਕ ਆ, ਠੀਕ ਆ,
ਤੇ ਇਹ ਆ ਵੀ ਜਦੋਂ ਵੀਰ ਨੇ ਸਾਨੂੰ ਉਦਾਂ ਹੀ ਬਹਿ ਕੇ ਵਿਖਾਤਾ ਹੈ ਥੱਲੇ ਵੀ ਆ ਮੈਂ ਤੁਹਾਨੂੰ ਵਿਖਾਉਣਾ ਵਾ ਵੀ ਠੰਡੀ ਆ।
ਠੀਕ ਆ, ਸਹੀ ਹੈ ਜੀ।
ਬਾਕੀ ਅੱਖ ਜਿਹੜੀ ਆ ਨੀਲੀ ਰਾਵੀ ਚ ਆ, ਕੁਛ ਨਿਸ਼ਾਨੀਆਂ ਹੈਗੀਆਂ ਵਾ, ਪੂਛ ਲੰਮੀ ਹੁੰਦੀ ਆ,
ਆਹ ਵੇਖੋ ਜੀ, ਕੁਆਲਿਟੀ ਚੈੱਕ ਕਰੋ, ਬੇਲ ਵੀ ਸੋਹਣੀ ਆ। ਬਾਕੀ ਇਹ ਆ ਕਿ ਚੰਗੀ ਸੋਹਣੀ ਫੱਬਦੀ ਆ ਜੀ, ਜਿੱਦਾਂ ਜਿੱਡੀ ਵੀ ਹੈਗੀ।
ਹੱਪਦੀ ਆ ਤੇ ਦਰਮਿਆਨਾ ਕੱਦ ਆ, ਕੋਈ ਵੱਡਾ ਨਹੀਂ ਆ।
ਬਟ
ਬਾਕੀ ਜਿੱਡੀ ਕਿ ਵੀਡੀਓ 'ਚ ਦਿਖਣ ਡਈ ਆ,
ਜੀ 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 ਜੀ,
ਕਿਉਂਕਿ ਇਹ ਚੀਜ਼ ਦੱਸਣੀ ਆ ਫਿਰ ਵੀਰ ਆਖੇ ਵੀ ਛੋਟੀ ਆ ਜਾਂ ਕੋਈ ਵੀ ਆ, ਦਰਮਿਆਨਾ ਕੱਦ ਆ।
ਠੀਕ ਆ।
ਹਾਂ
ਬਾਕੀ ਹਵਾਨਾ ਜਿਹੜਾ ਵਾ ਨਾ ਢਿੱਲਾਂ ਢੁੱਲਾਂ ਜੇ ਚੰਗੀਆਂ ਤੇ ਸੋਹਣਾ ਤਿਆਰ ਕਰੂਗੀ।
ਹਾਂ, ਦਿਨ 5-7 ਦਿਨ ਲੈ ਗਈ ਤੇ ਉਹ ਆਪਾਂ ਸਾਂਭ ਛੱਡ ਦੇਣੀ ਆ।
ਠੀਕ ਆ, ਲੈ ਜਾਓ ਲੈ ਜਾਓ। ਆਹ ਵੇਖੋ ਜੀ, ਬਾਕੀ ਸੋਹਣੀ ਆ, ਕਾਇਮ ਆ, ਉਦਾਂ ਲਿੱਸੀ ਵੀ ਨਹੀਂ ਗਈ, ਕੋਈ ਕਹਦੇ ਵੀ ਲਿੱਸੀ ਆ। ਆਹ ਹਵਾਨਾ ਚੈੱਕ ਕਰੋ ਜੀ, ਆਹ ਵੇਖੋ, ਥਣ ਬੜਾ ਸੋਹਣਾ ਲੱਗਾ ਜੀ, ਮੁੱਠੀ ਦੇ ਚਵਾ ਵਾਲਾ ਥਣ ਆ, ਪੂਰੀ ਨੱਚਦੀ ਟੱਪਦੀ ਆ ਕੇ ਐ ਗੋਲ ਮੋਲ ਜੀ। ਏਦਾਂ ਦੀਆਂ ਝੋਟੀਆਂ ਲੱਭਦੀਆਂ ਨਹੀਂ ਜਿਹੜਾ ਮੁੱਲ ਵੀਰ ਕਹਿੰਦਾ ਮੈਂ ਕਰਨਾ।
ਪਤਾ ਗੱਲ ਕੀ ਆ, ਅਸੀਂ ਵੀ ਫਿਰ ਤੁਰ ਕੇ ਵੇਖਿਆ ਵਾ,
ਹਾਂਜੀ
ਹੁਣ ਕਰੀਏ ਕੀ ਜੇ ਤੇ ਆਪਾਂ ਇਹਦੀ ਸਾਂਭ ਸੰਭਾਲ ਦੀ ਵੇਖੀਏ ਤਾਂ ਫੇਰ ਤਾਂ ਬਹੁਤ ਮਹਿੰਗੀ ਪੈਂਦੀ ਆ।
ਹਾਂਜੀ, ਅੱਛਾ ਜੀ, ਠੀਕ ਆ
ਜੇ ਆਪਾਂ ਸਾਂਭ ਸੰਭਾਲ ਤੇ ਗੱਲ ਚੱਲ ਜਾਈਏ, ਮਹੀਨੇ ਦਾ 1000 ਰੁਪਈਆ ਵੀ ਲਾ ਕੇ ਚੱਲੀਏ ਤੇ ਬਹੁਤ ਤਾਂ ਚੱਲ ਜਾਂਦਾ ਕੰਮ।
ਜੀ। ਆਹ ਛੋਟਾ ਜਵਾਕ ਪਾਲਣਾ ਬਹੁਤ ਔਖਾ ਵਾ
ਜਵਾਕ ਪਾਲਣਾ ਬਹੁਤ ਔਖਾ ਵਾ, ਕਈ ਵੀਰ ਸ਼ੌਂਕ ਨਾਲ ਉਹ ਪਾਲਦੇ, ਉਹਨਾਂ ਦਾ ਵੀ ਧੰਨਵਾਦ ਆ।
ਜੀ। ਠੀਕ ਆ, ਦਿਨ 5-7 ਹੀ ਲੈ ਜੂਗੀ ਹਨਾ।
5-7 ਜਿੱਦਾਂ ਘਰ ਵਾਲੇ ਨੇ ਦੱਸਿਆ ਵਾ, ਉਹ ਆਪਾਂ ਜੇ ਤੇ ਹੱਥੀਂ ਟੀਕਾ ਲਵਾਇਆ ਹੋਵੇ ਤੇ ਫੇਰ ਤਾਂ ਆਪਾਂ ਗੱਲ ਆ ਵੀ ਜਿੱਦਾਂ ਘਰ ਵਾਲੇ ਆਪਾਂ ਨੂੰ ਦੱਸ ਦਿੰਦੇ, ਇਦਾਂ ਆਪਾਂ ਭੈਣ ਭਰਾਵਾਂ ਨੂੰ ਜਿਹਦਾ ਫੋਨ ਆਉਂਦਾ ਜਾਂ ਜਿੰਨੀ ਕੁ ਡਿਟੇਲ ਦੱਸੀ ਹੁੰਦੀ ਜਾਂ ਵੀਰ ਪੁੱਛਦੇ ਆ, ਜਿੰਨਾ ਕੁਝ ਅਗਲੇ ਨੇ ਦੱਸਿਆ ਓਨਾ ਕੁ ਆਪਾਂ ਦੱਸ ਦਈਦਾ ਜੀ।
ਠੀਕ ਆ ਜੀ ਜੀ ਜੀ, ਹਾਂਜੀ, ਠੀਕ ਆ। ਅੱਛਾ ਜੀ, ਤੇ ਇਹ ਦੁੱਧ ਕਿੰਨਾ ਕੁ ਚਵਾਈ ਜਾਊਗੀ ਜੀ?
ਦੁੱਧ ਭਾਜੀ ਸੇਵਾ ਦਾ ਹੁੰਦਾ ਤੇ ਬਾਕੀ ਪਹਿਲਣ ਡੰਗਰ ਦਾ ਕੋਈ ਮੰਨ ਲਓ ਆਪਾਂ ਕਹਿ ਨਹੀਂ ਸਕਦੇ।
ਹਾਂਜੀ।
ਹਾਂ, ਸੂਆ ਦੂਸਰਾ ਹੁੰਦਾ ਤੇ ਫੇਰ ਆਪਾਂ ਘਰ ਆਏ ਕੋਲ ਆਈਡੀਆ ਲਿਆ ਹੁੰਦਾ।
ਹਾਂ ਹਾਂ ਹਾਂ
ਇਹ ਚਵਾਉਣ ਨੂੰ ਮੰਨ ਲਓ 5 ਲੀਟਰ ਚਵਾ ਦੇ ਜੇ ਕਿਸੇ ਨੇ ਸਾਂਭ ਕੀਤੀ ਤੇ ਚੰਗੀ ਸੇਵਾ ਕੋਈ ਕਰਦੇ ਤੇ 10 ਵੀ ਚਵਾਈ ਜਾਵੇ, ਪਰ ਜਿੱਦਾਂ ਦੀ ਹਵਾਨੇ ਦੀ ਬਣਤਰ ਆ 8-9 ਲੀਟਰ ਤੋਂ ਕੀ ਘੱਟ ਦਊਗੀ।
ਹਾਂ ਜੀ ਜੀ, ਹਾਂਜੀ ਹਾਂਜੀ ਹਾਂਜੀ।
ਮੰਨ ਲਓ ਵੀ ਜਿੱਦਾਂ ਦੀ ਹਵਾਨੇ ਤੋਂ ਬਣਤਰ ਆ, 5-7 ਦਿਨ ਲੈ ਗਈ ਜਦੋਂ ਤੇ ਹੋਰ ਹਵਾਨਾ ਤਿਆਰ ਵਧੀਆ ਕਰ ਜਾਣਾ ਵਾ।
ਜਿੰਨਾ ਕੁ ਤੁਸੀਂ ਮੁੱਲ ਕਰਨਾ ਵਾ ਉਹ ਭਾਵੇਂ ਘੱਟ ਵੀ ਦੁੱਧ ਚਵਾਵੇ, ਇਹ ਆ ਕਿ ਪੈਸੇ ਪੂਰੇ ਕਰ ਜਾਣੇ ਆ ਅਗਲੇ ਸੂਏ ਵਾਲੇ ਜੀ।
ਤੇ ਬਾਕੀ ਇਹ ਆ ਵੀ ਅਗਲੇ ਸੂਏ ਵਾਧੇ ਦੀ ਆ, ਅਗਲੇ ਸੂਏ 80 ਦੀ ਹੈਗੀ ਆ, ਕਿਉਂਕਿ ਚੰਗਾ ਵੀਰ ਕੋਈ ਸਾਂਭ ਵਾਲਾ ਲੈ ਜੇ, ਕਿਉਂਕਿ ਜੇ ਆਪਾਂ ਵੇਖੀਏ ਨਾ ਬੇਲਬਾਲ ਝੋਟੀ ਦੀ ਕਾਫੀ ਲੰਮੀ ਆ, ਇੱਕ ਹੁੰਦਾ ਨਾ ਚੌੜੀ ਘੱਟ ਆ, ਬੇਲ ਵੇਖ ਲਓ ਬੇਲ ਲੰਮੀ ਆ ਵੀ ਚੌੜੀ ਵੀ ਹੋ ਜਾਣਾ ਵਾ।
ਜੀ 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 ਜੀ। ਲੰਬੀ ਹੈ, ਚੌੜੀ ਘੱਟ, ਚੌੜੀ ਵੀ ਹੋ ਜਾਣਾ ਵਾ ਕਿ ਇਹਨੇ
ਇੱਕ ਹੁੰਦਾ ਨਾ ਵੀ ਮੰਨ ਲਓ ਵੀ ਬੇਲ ਬਿਲਕੁਲ ਨਿੱਕੀ ਆ, ਬੇਲ ਨਹੀਂ ਨਿੱਕੀ ਹੈਗੀ।
ਜੀ। ਤੇ ਮੁੱਲ ਵੀਰ ਜੀ ਕਿੰਨਾ ਕਰਨਾ ਇਹਦਾ?
ਮੁੱਲ ਜੇ ਤੇ ਝੋਟੀ ਹੁੰਦੀ ਤਿਆਰ ਪੂਰੀ ਤੇ ਫੇਰ ਤੇ ਆਪਾਂ 65,000 ਦੀ ਦੇਣੀ ਸੀ, ਮੁੱਲ ਫੇਰ 70 ਕਰਦੇ,
ਹਾਂਜੀ, ਠੀਕ ਆ। ਅੱਛਾ ਜੀ, ਹੁਣ
ਹੁਣ 60 ਕਰ ਦਈਏ।
ਜਾਇਜ਼ ਜਿਹਾ ਕਰੋ ਜਿੰਨੇ ਕੁ ਦੀ ਦੇਣੀ ਹੈ, ਵੀ ਛੋੜ ਹੀ ਕਰਨੀ ਜੇ ਚੋਂ।
ਇੱਕੋ ਗੱਲ ਹੋਣੀ ਆ, 58,000 ਰੁਪਈਆ ਚੋਂ ਆਪਾਂ ਜਿੰਨਾ ਦਿਲ ਖੁਸ਼ ਕਰਕੇ ਕਰ ਦਾਂਗੇ ਛੋੜ।
ਹਾਂਜੀ, ਕਰ ਦੋਗੇ ਨਾ ਛੋੜ?
ਹਾਂ ਹਾਂ ਕਰ ਦਾਂਗੇ, ਫੋਨ ਕਰੇ
ਕੋਈ ਵੀਰ ਫੋਨ ਕਰੇ ਹਨਾ, ਜਿਹਨੂੰ ਪਸੰਦ ਹੋਵੇ ਫੋਨ ਕਰੇ, ਛੋੜ ਕੋਈ ਪਤਾ ਨਹੀਂ ਵੀ ਕਿੰਨੀ ਕਰਦੇ ਵੀਰ,
ਪਤਾ ਮੰਨ ਲਓ ਵੀ ਛੋੜ ਉਹ ਚੋਂ ਕਰ ਦਾਂਗੇ ਖੁਸ਼ੀ ਨਾਲ 58,000 ਰੁਪਈਏ ਚੋਂ, ਕਿਉਂਕਿ ਜੇ ਵੀਰ ਬਾਅਦ ਚ ਵੀ ਆਖੇ ਵੀ ਏਦਾਂ ਇਹ ਮੁੱਲ ਲੱਭਣਾ ਨਹੀਂ ਆ।
ਖੁਸ਼ੀ ਨਾਲ। ਠੀਕ ਆ, ਠੀਕ ਆ ਜੀ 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 ਜੀ, ਬਿਲਕੁਲ
ਤੇ ਤਿਆਰ ਹੋ ਕੇ ਝੋਟੀ 65 ਦੀ ਵੀ ਵਿਕਦੀ ਆ, ਕਿਉਂਕਿ ਫਿਰ ਮੰਨ ਲਓ ਵੀ ਅੱਜ ਆਪਾਂ ਡੰਗਰ 10 ਲੀਟਰ ਵਾਲਾ ਖਰੀਦਦੇ ਆ ਨਾ ਤੇ ਉਹ ਲੱਖ ਦੇ ਲਾਗੇ ਮਿਲਦਾ ਵਾ।
ਜੀ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂ, ਤੇ ਬਾਕੀ ਸੋਹਣੀ ਸੁਨੱਖੀ ਆ, ਜਿੱਡੀ ਹੈ ਆ, ਬੇਲ ਵਿਖਾ ਦੋ, ਥਣਾਂ ਦਾ ਗੈਪ ਚੰਗਾ ਵਾ ਤੇ ਸੋਹਣੀ ਆ।
ਬਾਕੀ ਝੋਟੀ ਸੋਹਣੀ ਆ। ਹਾਂਜੀ,
ਬਾਕੀ ਇਹ ਚਾਰੂ ਆ, ਅੱਜ ਮੰਨ ਲਓ ਕੱਲ ਦੀ ਆਈ ਆ, ਰੱਜੀ ਆ, ਦਿਲ ਲਾ ਲਿਆ ਝੋਟੀ ਨੇ, ਦਿਲ ਅਗਲੇ ਦੇ ਘਰੋਂ ਵੀ ਲਾਊਗੀ।
ਠੀਕ ਆ, ਠੀਕ ਆ। ਪੱਠਾ ਪੁੱਠਾ ਚੁੱਕਿਆ ਪੂਰਾ ਹਨਾ।
ਹਾਂ, ਬਾਕੀ ਹੈ ਉਹਦੇ ਕੋਲ ਇੱਕੋ ਹੀ।
ਆ ਵੇਖੋ ਜੀ, ਥਣ ਬਹੁਤ ਸੋਹਣਾ ਲੱਗਾ ਵਾ ਇਹਨੂੰ।
ਹਾਂ,
ਠੀਕ ਆ ਵੀਰ ਜੀ, ਕਰਨੀ ਕੋਈ ਗੱਲਬਾਤ ਹੋਰ?
ਇਹਦੇ ਚ ਇੱਕ ਹੋਰ ਵਾਧਾ ਵੀ ਜਿਹਦੇ ਕੋਲ ਲਿਆਂਦੀ ਉਹਦੇ ਕੋਲ ਕੱਲੀ ਹੀ ਮੱਝ ਏ, ਕੱਲੀ ਕਰਕੇ ਤੇ ਜੇ ਕੋਈ ਕੱਲਾ ਵੀ ਡੰਗਰ ਰੱਖਿਆ ਹੋਣਾ ਮੈਂ ਤਾਂ ਉਹਦੇ ਘਰ ਵੀ ਜੀ ਲਾਊਗੀ।
ਅੱਛਾ, ਠੀਕ ਆ ਜੀ, ਠੀਕ ਆ।
ਹਾਂ, ਨਹੀਂ ਤਾਂ ਮੰਨ ਲਓ ਕੱਲਾ ਡੰਗਰ ਜੀ ਨਹੀਂ ਲਾਉਂਦਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਬੇਨਤੀ ਇਹੋ ਹੀ ਆ, ਫੋਨ ਕਰਨ ਤੇ ਆਪਾਂ ਮੰਨ ਲਓ ਵੀ ਛੋੜ ਛੱਪਾ ਥੋੜਾ ਬੜਾ ਕਰ ਦਾਂਗੇ, ਕੋਈ ਜ਼ਿਆਦਾ ਨਹੀਂ ਹੋਣਾ ਇਹਦੇ ਚ।
ਥਾਣ ਥੁਣ ਵੀਰ ਜੀ
ਥਣ ਥੁਣ ਓਕੇ ਆ, ਸਾਰਾ ਕੁਝ ਓਕੇ ਆ।
ਠੀਕ ਆ, ਸਹੀ ਆ।
ਹਾਂ,
ਤੇ ਵੀਰ ਨੂੰ ਫੋਨ ਕਰ ਲਿਓ ਤੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ।
ਤੇ ਬਾਕੀ ਜਿਹਦੀ ਸਾਈ ਹੋਊਗੀ ਉਹਦੀ ਸਾਈ ਜ਼ਿਆਦਾ ਟਾਈਮ ਨਹੀਂ ਹੋਊਗੀ, ਉਹਨੂੰ ਟਾਈਮ ਦਿੱਤਾ ਜਾਊਗਾ ਇੰਨੇ ਟਾਈਮ 'ਚ ਤੇਰੀ ਆ, ਨਹੀਂ ਤੇ ਤੇਰੀ ਸਾਈ ਗਈ।
ਠੀਕ ਆ, ਠੀਕ ਆ ਜੀ, ਠੀਕ, ਠੀਕ ਆ ਜੀ।
ਹਾਂ।
ਤੇ ਵੀਰ ਨੂੰ ਫੋਨ ਕਰ ਲਿਓ, ਵੀਡੀਓ ਕਰ ਦਿਓ ਸ਼ੇਅਰ ਜੀ। ਧੰਨਵਾਦ।